ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਬਾਠ ਵੀਰ ਉਹਨਾਂ ਦੇ ਘਰ ਆਏ ਆ ਦੋਸਤੋ। ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਹਰ ਵਾਰ ਦੀ ਤਰ੍ਹਾਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਪੂਰੀ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 5 ਐਨੀਮਲ ਦਿਖਾਉਣੇ ਆ, 4 ਮੱਝਾਂ, ਇੱਕ ਵੈੜ। ਵੈਸੇ ਹੁਣ ਮੌਜੂਦਾ ਟਾਈਮ ਦੇ ਵਿੱਚ ਦੋਸਤੋ ਸਾਹਮਣੇ ਤੁਸੀਂ ਤਿੰਨ ਮੱਝਾਂ ਦੇਖ ਰਹੇ ਜੇ, ਇੱਕ ਮੱਝ ਉਹ ਵੀ ਬਿਲਕੁਲ ਜਲਦੀ ਇਸ ਫਾਰਮ ਤੇ ਪਹੁੰਚ ਰਹੀ ਆ, ਉਹ ਵੀ ਆਪਾਂ ਵਿੱਚੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਹੁਣ ਜਿਹੜੇ ਐਨੀਮਲ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਚਾਰ ਐਨੀਮਲ ਨੇ। ਇੱਕ ਵੈੜ ਤੁਹਾਨੂੰ ਲਾਸਟ ਵਿੱਚ ਆਪਾਂ ਦਿਖਾ ਦਾਂਗੇ, ਠੀਕ ਆ ਜੀ। ਤੇ ਭਾਅ ਪੜਤਾ ਸਾਰੇ ਵੀਰਾਂ ਨੂੰ ਪਤਾ ਹੀ ਆ, ਬਿਲਕੁਲ ਜਾਇਜ਼ ਤੇ ਜੈਨੂਅਨ ਹੁੰਦਾ ਵੀਰ ਗੁਰਲਾਲ ਸਿੰਘ ਹੋਣਾਂ ਦਾ, ਵੀਰ ਦਲੇਰ ਸਿੰਘ ਬਾਠ ਹੋਣਾਂ ਦਾ। ਸੋ ਪਿੱਛੇ ਜਿਹੇ ਵੀ ਇੱਕ ਆਪਾਂ ਵੀਡੀਓ ਪਾਈ ਸੀ ਕੋਈ 2 4 5 ਕੁ ਦਿਨ ਪਹਿਲਾਂ, ਤੇ ਮਾਲ ਦੋਸਤੋ ਮਿੰਟਾਂ ਸਕਿੰਟਾਂ ਦੀ ਖੇਡ ਸੀਗੀ, ਪਸ਼ੂ ਉਸੇ ਟਾਈਮ ਜਿਹੜੇ ਸੇਲ ਹੋ ਗਏ ਸੀਗੇ, ਠੀਕ ਆ। ਤੇ ਅੱਜ ਪੰਜ ਨਗ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 21 ਨਵੰਬਰ, ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12:30 1 ਵਜੇ ਦਾ ਸਮਾਂ। ਅੱਜ ਇਸ ਵੀਡੀਓ ਵਿੱਚ ਨਗ ਵੈਸੇ ਜਿਹੜੇ ਆ, ਇੱਕ ਹੁਣ ਮੌਕੇ ਤੇ ਤੁਹਾਨੂੰ ਜਿਹੜੀ ਆਪਾਂ ਦਿਖਾਵਾਂਗੇ, ਇੱਕ ਮੱਝ ਗੱਭਣ ਤਿਆਰੀ ਵਾਲੀ ਆ ਤੇ ਤਿੰਨ ਐਨੀਮਲ ਸੂਏ ਸਵਾਏ ਆ। ਆਓ ਕਰਦੇ ਆ ਡਿਟੇਲ ਤੁਹਾਡੇ ਨਾਲ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਗੁਰਲਾਲ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ, ਬਹੁਤ ਵਧੀਆ ਗੁਰਲਾਲ ਭਾਈ। ਅੱਛਾ ਗੁਰਲਾਲ ਵੀਰੇ, ਜਿੱਦਾਂ ਆਪਣਾ ਨਗਾਂ ਦੀ ਗੱਲ ਕਰੀਏ, ਟੋਟਲ ਵੈਸੇ ਪੰਜ ਕੁ ਨਗ ਅੱਜ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ।
ਚਾਰ ਤਾਂ ਆਪਣੇ ਕੋਲ ਜਿਹੜੇ ਹਾਜ਼ਰ ਆ ਇਸ ਵਕਤ।
ਇੱਕ ਮੱਝ ਸੰਧੂ ਸਾਹਿਬ 5-7 ਮਿੰਟਾਂ ਤੇ ਝੋਟੀ ਆਏ ਨਹੀਂ ਦੂਜੇ ਸੂਏ।
ਦੂਜੇ ਸੂਏ ਸੂਈ ਹੈ ਕਿ ਗੱਭਣ ਉਹ?
ਗੱਭਣ ਸੰਧੂ ਸਾਹਿਬ, ਬੰਬ ਪੀਸ ਹੀ ਹੈ।
ਅੱਛਾ ਅੱਛਾ, ਚਲੋ ਦਿਖਾ ਦਾਂਗੇ ਆਪਣੇ ਦੋਸਤੋ, ਬਿਲਕੁਲ ਮੌਜੂਦਾ ਟਾਈਮ ਦੇ ਵਿੱਚ ਵਿੱਚ ਉਹ ਵੀ ਝੋਟੀ ਪਹੁੰਚ ਜੂਗੀ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ।
ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਕੱਲੇ ਕੱਲੇ ਨਗ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਇੱਥੇ ਆਣ ਕੇ ਮੇਰਾ ਵੀਰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਭਰਾ ਕੇ ਤਸੱਲੀ ਯਕੀਨੀ ਬਣਾ ਲਿਓ। ਗੁਰਲਾਲ, ਸ਼ੁਰੂਆਤ ਕਰ ਲਈਏ ਵੀਰ ਪਹਿਲੇ ਨੰਬਰ ਤੋਂ ਇਸੇ ਮੱਝ ਤੋਂ।
ਸ਼ੁਰੂਆਤ ਸੰਧੂ ਸਾਹਿਬ, ਇਹ ਦੂਜੇ ਸੂਏ ਝੋਟੀ ਸੂਈ ਜੇ।
ਓਕੇ।
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੇ ਸੂਈ ਨੂੰ।
ਓਕੇ।
9 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਮਿੰਤੀ ਵਾਲਾ ਹਾਜ਼ਰ ਜੇ।
9 ਕਿਲੋ।
ਹਾਂ।
ਲਓ, ਪੰਜਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ, ਜਿਹੜਾ ਕਿਸੇ ਭੈਣ ਭਰਾ ਨੇ ਆਣ ਕੇ ਚੋ ਲੈਣਾ, ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਇਹਦੇ।
ਆਹ ਦੇਖੋ ਜੀ।
ਹਾਂ।
ਸੋ 9 ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਪੰਜਾਂ ਕੁ ਦਿਨਾਂ ਦੀ ਸੂਈ ਆ, ਠੰਡੀ ਧੀਰੀ ਆ, ਧਾਰ ਧੂਰ ਵੇਖੋ ਲੈਂਦੀ ਆ ਪੂਰੀ, ਠੀਕ ਆ।
ਇਹ ਦੇਖੋ। ਕੋਈ ਬੱਚਾ ਨਹੀਂ ਜੀ ਛੱਡਿਆ। ਆਹ ਫਿਰ ਬਾਅਦ ਚ ਤੋਰ ਕੇ ਖੋਨੇ, ਪਹਿਲਾਂ ਇੱਕ ਜਲਵੇ ਵਿਖਾ ਦਈਏ ਇਹਦੇ।
ਆਹ ਲਓ ਜੀ, ਆਹ ਵੇਖੋ ਇੱਕ ਵਾਰੀ ਨਮੂਨਾ ਤੁਸੀਂ।
ਆਹ ਜੇ ਜਲਵੇ, ਕੋਈ ਭੂਰ ਨਹੀਂ ਜੇ, ਕੋਈ ਛਟਾ ਨਹੀਂ ਜੀ, ਦੇਖੋ।
ਆਹ ਲਓ ਮਗਰਲੇ ਥਣਾਂ ਜੀ, ਠੀਕ ਆ ਜੀ, ਅਗਲੇ ਪਿਛਲੇ ਥਣਾਂ ਦੀਆਂ ਕੋਈ ਪੰਜ ਪੰਜ ਸੱਤ ਸੱਤ ਧਾਰਾਂ
ਇਸ ਤਰ੍ਹਾਂ ਧਾਰ ਦੇ ਕੇ ਜਦੋਂ ਮਰਜ਼ੀ ਬਹਿ ਜਾਓ।
ਵੀ ਠੰਡੀ ਮਿੱਠੀ ਇਸ ਹੱਦ ਤੱਕ ਆ।
ਹਾਂ, ਮੈਂ ਸੰਧੂ ਸਾਹਿਬ ਭਾਵੇਂ ਕਰਮਾਂ ਵਾਲੀ ਥੱਲੇ ਗਲਾਸ ਹੀ ਚੋ ਕੇ ਉੱਠੋ, ਇਹ ਨਹੀਂ ਲੱਤ ਮਾਰ ਦੂਗੀ।
ਹਾਂ, ਮਗਰ ਕੱਟੀ ਸੀ।
ਕੱਟਾ ਸੰਧੂ ਸਾਹਿਬ।
ਲਓ ਵੀ ਇਹ ਮੇਲ ਕਾਫ ਆ ਇਸੇ ਮੈਂਹ ਦਾ, ਠੀਕ ਆ। ਸੋ ਪੰਜਾਂ ਕੁ ਦਿਨਾਂ ਦੀ ਸੂਈ ਆ, 9 ਲੀਟਰ ਦੁੱਧ ਤੇ ਆ ਗਈ ਹੈ ਕਰਮਾਂ ਦੀ, ਠੀਕ ਆ। ਦੂਜਾ ਸੂਆ ਤੋਰ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਬਾਕੀ ਭਰਾ ਭਰੂ ਤੁਸੀਂ ਦੇਖ ਹੀ ਲਿਆ, ਕੋਈ ਕਿਸੇ ਰਕਮ ਦਾ ਕੋਈ ਭੂਰ ਛੱਟਾ ਸਾਹਮਣੇ ਦਿਖਾਈ ਨਹੀਂ ਦਿੱਤਾ, ਠੀਕ ਆ।
ਸੰਧੂ ਸਾਹਿਬ, ਠੰਡੀ ਸੀਲ ਹੈ ਜਿਹਨੂੰ ਆਂਦੇ ਆ।
ਆ ਬਿਲਕੁਲ।
ਹਾਂ।
ਤੇ ਗੁਰਲਾਲ, ਵੈਸੇ ਹੁਣ ਸਮਾਂ ਵੀ ਮੈਨੂੰ ਲੱਗਦਾ ਵੀ ਤਕਰੀਬਨ ਇਹ 12:30 ਹੋ ਗਿਆ।
5 ਵਜੇ ਦੀ ਸੰਧੂ ਸਾਹਿਬ ਸਵੇਰ ਦੀ ਚਵਾਈ ਆਪਣੀ।
ਮਾਰਨਿੰਗ 5 ਵਜੇ ਚੋਈ ਆ।
ਹਾਂਜੀ।
ਠੀਕ ਆ ਜੀ।
ਇਹ 4-5 ਘੰਟੇ ਚਵਾਈ ਚ ਪਏ ਆ।
ਠੀਕ ਆ ਜੀ, ਠੀਕ ਆ।
ਹਾਂ।
ਲਓ ਦੋਸਤੋ, ਕਰੋ ਚੈੱਕ, ਠੀਕ ਆ ਜੀ।
ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ ਥੱਲੇ।
ਮਾਰਨਿੰਗ ਦੀ ਚਵਾਈ ਦਾ ਸਮਾਂ ਵੀ ਤੁਸੀਂ ਨੋਟ ਕਰ ਲਿਆ, ਹੁਣ ਵੀ 12:30 ਵਜੇ ਦਾ ਸਮਾਂ, ਠੀਕ ਆ।
ਇਹ ਦੇਖੋ, ਇਹ ਨਹੀਂ ਲੱਤ ਮਾਰ ਜਾਓਗੇ, ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ।
ਆ ਕਰੋ ਗੱਲ।
ਨਾ ਵੇਖੋ, ਬੱਚਾ ਕਿਤੇ, ਆਪਾਂ ਕਿਤੇ, ਮੱਝ ਕਿਤੇ। ਇਹ ਦੇਖੋ।
ਲਓ ਵੀ, ਆਹ ਵੇਖੋ ਜਲਵਾ, ਠੀਕ ਆ ਜੀ। ਸੋ ਧਾਰ ਧੂਰ ਕਰਮਾਂ ਵਾਲੀ ਪੂਰੀ ਲੈਂਦੀ ਆ।
ਹਾਂ
ਕੋਈ ਵੀ ਦੋਸਤੋ ਚਲੋ ਕਹਿਣਾ ਨਹੀਂ ਚਾਹੀਦਾ, ਕੋਈ ਅਭੀ ਨਬੀ ਵੀ ਹੋ ਜਾਂਦੀ ਆ ਕੋਈ ਬੱਚੇ ਨੂੰ, ਫਿਰ ਵੀ ਇਹੋ ਜਿਹੇ ਐਨੀਮਲ ਜਿਹੜੇ ਆ ਉਹ ਠੰਡੇ ਧੀਰੇ ਆ, ਠੀਕ ਆ।
ਸੰਧੂ ਸਾਹਿਬ, ਠੰਡ ਦਾ ਮੌਸਮ ਆ, ਇਹ ਨਹੀਂ ਵੀ ਮੁੜ ਕੇ ਟੀਕਾ ਫੜਦੇ ਫਿਰ ਵੰਗਾ ਫੜਦੇ ਫਿਰ, ਇਹੋ ਜਿਹਾ ਕੰਮ ਨਹੀਂਗਾ।
ਆ ਠੀਕ ਆ ਜੀ। ਬਾਕੀ ਤੋਰਾ ਤੁਸੀਂ ਕਰੋ ਚੈੱਕ, ਤੇ ਬਾਕੀ ਰੰਗ ਢੰਗ ਮੈਂਹ ਦੇ ਚੰਗੇ ਆ, ਠੀਕ ਆ ਜੀ। ਸਿੰਗਲ ਹੱਡੀ ਦੀ ਆ, ਬਿਲਕੁਲ ਚਮੜੀ ਵੀ ਪਤਲੀ ਆ, ਤੇ ਥਣ ਮੋਟੇ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਵਿਰਲਾ ਵੰਡਾ ਬਿਲਕੁਲ ਤੁਹਾਡੇ ਸਾਹਮਣੇ ਆ।
ਸੰਧੂ ਸਾਹਿਬ, ਸਿਆਣਿਆਂ ਦੀ ਕਹਾਵਤ, ਕਈ ਵਾਰ ਪੈਸੇ ਲੈ ਕੇ ਵੀ ਇਹੋ ਜਿਹੀ ਚੀਜ਼ ਚਾਹੀਦੀ ਤੇ ਨਹੀਂ ਲੱਭਦੀ, ਜਿਹੜੀ ਠੰਡੀ ਸੀਲ ਆ।
ਨਾ ਬਿਲਕੁਲ ਜੀ,
ਇਹਦੇ ਉੱਤੇ ਤਾਂ ਕੋਈ ਸ਼ੱਕ ਰਹਿ ਨਹੀਂ ਜਾਂਦਾ, ਜਿਹੜਾ ਹੱਥ ਨਾਲ ਪਸਮਾ ਹੋ ਗਿਆ ਜੀ।
ਬਿਲਕੁਲ ਆ ਗਈ ਪਸਮਾ ਚ ਆ ਗਈ ਬਿਲਕੁਲ।
ਹਾਂ, ਇਹ ਦੇਖੋ,
ਆ ਕਰੋ ਚੈੱਕ।
ਦੋ ਦੀ ਮੋਟਰ ਆ, ਮੱਝ ਕਾਹਦੀ ਆ।
ਲੈ ਵੀ ਗੁਰਲਾਲ, ਮੁੱਲ ਕੀ ਕੀਤਾ ਵੀਰੇ ਦਾ?
ਮੁੱਲ ਸੰਧੂ ਸਾਹਿਬ ਜਿੱਡੀ ਠੰਡੀ ਸੀਲ ਆ, ਮੁੱਲ ਕਰਨ ਨੂੰ ਭਾਵੇਂ ਕਰੀ ਜਾਈਏ 80, ਭਾਵੇਂ ਕਰੀ ਜਾਈਏ 85, ਪਰ ਆਪਾਂ ਮਾਲ ਦੇਣਾ ਅੱਜ ਨਹੀਂ, ਆਪਾਂ ਮਾਲ ਵੇਚਦੇ ਘੰਟਿਆਂ 'ਚ।
ਆ ਆ
ਉਦੋਂ ਹੀ ਤੁਹਾਡੇ ਚੈਨਲ ਤੇ ਵੀਡੀਓ ਪਈ ਆ ਤੇ ਫੜ ਲਓ ਫੜ ਲਓ ਕਰਾਤੀ ਆਪਾਂ ਮਿੰਟੋਂ ਮਿੰਟੀ।
ਬਸ ਬਸ ਬਸ।
ਮੁੱਲ 80 ਆ, 75,000 ਦੀ ਮੱਝ ਦੇ ਦਾਂਗੇ।
ਆ 75 ਦੀ, ਹੋਰ ਵੀ ਲੈਸ ਕਰਦੇ।
ਹਾਂਜੀ, 3000 ਹੋਰ ਛੋਟ, 72,000 ਦੀ ਜੈਸਨ ਹੋਈ।
ਲਓ ਵੀ ਕਰੋ ਗੱਲ।
ਹਾਂ,
72,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜਾਣੀ ਅੱਜ।
72,000 ਦਾ ਹੀਰਾ ਦੇ ਦੇਣਾ ਸੰਧੂ ਸਾਹਿਬ, ਹੀਰਾ।
ਆਹ ਦੇਖੋ,
ਜਿਸ ਤਰ੍ਹਾਂ ਮਰਜ਼ੀ ਚੋਗੇ ਤੇ ਕੋਈ ਤਸੱਲੀਆਂ ਕਰੇ।
ਹਾਂ ਜਿੱਦਾਂ ਮਰਜ਼ੀ ਭਰਾਈ ਚਲੋ, ਠੀਕ ਆ ਜੀ।
ਝੋਟੀ ਲੱਤ ਲਾ ਦੇ, ਝੋਟੀ ਲੱਤ ਲਾ ਦੇ ਤੇ ਗਰੰਟੀ ਆ।
ਇਹ ਗੁਰਲਾਲ ਨੂੰ ਮਤਲਬ ਇਹ ਆ ਵੀ ਗੱਲ ਵੀ ਆਪਣੀ ਚੀਜ਼ ਤੇ ਮਾਣ ਹੁੰਦਾ ਵੀ ਆਹ ਵੇਖੋ ਵੀ ਚਵਾਈ ਪਸਮਾ ਵਾਲੇ ਪਾਸੇ
ਹਾਂ, ਹੁਣ ਮਾਣ ਹੈ ਸੰਧੂ ਸਾਹਿਬ, ਗੰਦ ਹੁੰਦਾ ਲੱਤ ਆਉਣੀ ਮੂੰਹ ਦੇ ਅੱਗੋਂ।
ਆ, ਬਹੁਤ ਵਧੀਆ।
ਹਾਂ,
ਲਓ ਵੀ 72,000 ਦੀ ਦੋਸਤੋ, 72,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ।
ਵੇਖੋ ਐ ਪੱਧਰ ਲੇਵਾ ਜੇ, ਕੋਈ ਕਾਨਸਾਨ ਨਹੀਂ ਬਹਾਨੇ ਚ।
ਝੋਟੀ ਚੰਗੀ ਆ, ਠੀਕ ਆ। ਹਾਂ, ਸੋ ਜਿਵੇਂ ਜਿਵੇਂ ਸ਼ਾਮ ਦੇ ਬਿਲਕੁਲ ਸਮੇਂ ਨੂੰ ਤੁਰੀ ਜਾਊਗੀ, ਥੱਲਿਓਂ ਕਰਮਾਂ ਵਾਲੀ ਉਵੇਂ ਖਿੜੀ ਜਾਣਾ ਇਹਨੇ, ਬਣਦੀ ਜਾਊਗੀ, ਠੀਕ ਆ ਜੀ।
ਹਾਂ,
ਲੈ ਵੀ ਗੁਰਲਾਲ, ਅੱਗੇ ਅੱਜ ਗਏ ਆਪਣੇ ਕੋਲ ਆਹ ਝੋਟੀ ਆ ਗਈ ਇੱਕ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ।
ਦੂਜਣ ਝੋਟੀ ਆ, ਠੀਕ ਆ।
ਹਾਂ, ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਜੀ।
ਹਫਤਾ ਕੁ ਹੋ ਗਿਆ। ਲਓ ਦੋਸਤੋ 8 ਕਿਲੋ ਦੁੱਧ ਹਫਤੇ ਦੀ ਸੂਈ ਆ, ਦੂਜਾ ਸੂਆ।
ਹਾਂ, ਦੁੱਧ ਦੇ ਥੱਲੇ 8 ਕਿਲੋ ਜੀ।
ਮਗਰ ਕੀ ਇਹਦੇ?
ਮਗਰ ਸੰਧੂ ਸਾਹਿਬ ਆ ਮਿਲ ਕਾਫ ਜੀ ਕਟਾ।
ਲਓ ਕੱਟਾ ਇਹਦੇ ਮਗਰ ਵੀ ਕੱਟਾ, ਠੀਕ ਆ।
ਹਾਂ,
ਆ ਕਰੋ ਚੈੱਕ, ਹਫਤੇ ਦੀ ਸੂਈ ਆ, 8 ਕੁ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ।
ਇਹ ਸੰਧੂ ਸਾਹਿਬ ਝੋਟੀ ਮਗਰਲੇ ਥਣ ਦੀ ਤਿੰਨ ਜੇ।
ਬਹਿਣੀ ਵਾਲੇ ਦੇ, ਲਓ ਜੀ ਬਹਿਣੀ ਵਾਲੇ ਮਗਰਲੇ ਥਣੋਂ ਦੋਸਤੋ ਇਹ ਤਿੱਲੜਾ, ਠੀਕ ਆ ਜੀ।
ਹਾਂਜੀ,
ਤੇ ਤਿੱਲੜਾਂ ਦੇ ਵਿੱਚ ਸੌਦਾ ਤੁਸੀਂ ਕਰਨਾ, ਬਾਕੀ ਹੈ ਨਵੀਂ ਆ ਹਨਾ, ਕੋਈ ਜ਼ਿਆਦਾ ਮਤਲਬ ਕਿ ਸੂਬਿਆਂ ਚ ਨਹੀਂ।
ਝੋਟੀ ਸੰਧੂ ਸਾਹਿਬ ਦੂਜੇ ਸੂਏ।
ਦੂਜੇ, ਠੀਕ ਆ।
ਹਾਂਜੀ,
ਤੇ ਬਾਕੀ ਕੱਦ ਕਾਠ ਵੀ ਇੱਕ ਤੁਹਾਨੂੰ ਆਪਾਂ ਜ਼ਰੂਰ ਮੈਂਸ਼ਨ ਕਰ ਦਿਆਂਗੇ। ਬਾਕੀ ਹਾਈਟ ਲੈਂਥ ਦੀ ਮੇਨ ਗੱਲ ਕਰੀਏ ਤੇ ਮੀਡੀਅਮ ਤੋਂ ਪਲੱਸ ਹਾਈਟ ਆ।
ਕੱਦ ਵਜਨ ਤੇ ਸੰਧੂ ਸਾਹਿਬ, ਕੱਦ ਵਜਨ ਤੇ ਸੰਧੂ ਸਾਹਿਬ 75,000 80,000 ਵਾਲਾ ਹੈ, ਪਰ ਆਪਾਂ ਇੰਨਾ ਨਹੀਂ ਕਰਨਾ।
ਆ ਚਲੋ ਨਾਰਮਲੀ ਇਹ ਵੱਜ ਨਾ ਹੁੰਦੀ ਫਿਰ ਮੈਂ ਹੈਗੀ ਇੰਨੇ ਦੀ,
ਹੈਗੀ ਸੰਧੂ ਸਾਹਿਬ 75,000 ਦੀ ਤੇ ਹੈਗੀ ਹੈਗੀ ਨਾ, 80 ਦੀ ਨਹੀਂ ਤੇ।
ਕਿਉਂਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ, ਜਿਹੜੇ ਵੀਰਾਂ ਨੇ ਪਸ਼ੂ ਪਾਲਕ ਵੀਰ ਆ ਖਾਸ ਤੌਰ ਤੇ ਇਹੋ ਜਿਹੇ ਐਨੀਮਲ ਦੋਸਤੋ ਜਿੰਨਾ ਘਰੇ ਵੀ ਰੱਖਿਆ, ਪਤਾ ਹੀ ਹੈ ਵੀ ਕੀ ਭਾਅ ਪੜਤੇ ਦਾ। ਬਟ ਹੁਣ ਜਿਹੜੀ ਅੱਜ ਬੱਜ ਆ ਤੇ ਲੜਾਂ ਦੇ ਵਿੱਚ ਸੌਦਾ ਹੋਣਾ, ਠੀਕ ਆ ਜੀ। ਤੇ 6-7 ਦਿਨਾਂ ਦੀ ਸੂਈ ਆ ਸਾਰੀ, 5 7 6 ਦਿਨਾਂ ਦੀ, ਤੇ ਦੁੱਧ ਦੇ ਥੱਲੇ 8 ਕਿਲੋ ਨੈਟ ਹੀ 8 ਕਿਲੋ ਆ।
ਨੈਟ ਸੰਧੂ ਸਾਹਿਬ ਜਿਹੜਾ ਚਵਾ ਦੇਣਾ
ਤੇ ਬਾਕੀ ਜਿਹੜੇ ਤਿੰਨੇ ਥਣ ਵਰਦੇ ਆ, ਭੂਰ ਛਿੱਟਾ ਕਿਸੇ ਰਕਮ ਦਾ।
ਉਹਨਾਂ ਦੀ ਗਾਰੰਟੀ ਸੰਧੂ ਸਾਹਿਬ, ਤਸੱਲੀ ਆ, ਭਾਵੇਂ ਕੋਈ ਆਨਲਾਈਨ ਮੰਗਾ ਲੇ, ਭਾਵੇਂ ਆਣ ਕੇ ਚੋ ਕੇ ਲੈ ਜੇ।
ਠੀਕ ਆ ਵੀਰੇ। ਲਓ ਵੀ ਭਰਾਵੋ, ਠੀਕ ਆ ਜੀ, ਜਿੱਦਾਂ ਮਰਜ਼ੀ ਮੇਰਾ ਵੀਰ ਤਸੱਲੀਆਂ ਕਰ ਕਰ ਮਾਲ ਖਰੀਦੀ ਜਾਇਓ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਕੋਈ ਦੂਜੇ ਤੀਜੇ ਦਿਨ ਜਿਹੜੀ ਆਪਾਂ ਅਪਡੇਟ ਦਿੰਨੇ ਆ, ਇਹ ਤਾਂ ਹੀ ਦਿੱਤੀ ਜਾਂਦੀ ਹੈ ਵੀ ਜੇਕਰ ਮਾਲ ਕੋਈ ਸਾਫ਼ ਸੁਥਰਾ ਆਉਂਦਾ ਜਾਂ ਜਿੰਨਾ ਕੁ ਦੱਸਿਆ ਜਾਂਦਾ, ਜਿੰਨੀ ਜਾਣਕਾਰੀ ਦਿੱਤੀ ਜਾਂਦੀ ਆ, ਉਹ ਪੂਰੀ ਬਰਾਬਰ ਨਿਕਲਦੀ ਆ।
ਹਾਂ, ਇਹ ਵੀ ਠੰਡੀ ਸੀਲ ਆ। ਇਹ ਦੇਖੋ ਹੋਇਆ ਕਰਮਾਂਗੇ। ਇਹ ਦੇਖੋ, ਇਹਦਾ ਨਹੀਂ ਜੇ ਕੋਈ ਚੱਕਰ।
ਹਾਂ,
ਇਹ ਦੇਖੋ ਧਾਰਾਂ ਸੰਧੂ ਸਾਹਿਬ ਵਿੱਚ ਵੀ ਆਉਂਦੀਆਂ 5 7 10 ਧਾਰਾਂ ਆਉਂਦੀਆਂ, ਪਰ ਆਪਾਂ ਤਿੱਲਾਂ ਲਈ ਤਿਲ ਕਹਿ ਕੇ ਦੇਣੀ, ਕੋਈ ਨਾੜ ਗੰਢ ਨਹੀਂ ਹੈਗੀ।
ਹੂੰ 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 ਸਹੀ ਆ।
ਹਾਂਜੀ, ਜਿੱਥੇ ਮਰਜ਼ੀ ਡੱਕ ਕੇ ਬਹਿ ਜਾਓ, ਲੱਤ ਨਾ ਲਾਓ ਮਾਲ ਆਪਣਾ।
ਆ ਕਰੋ ਚੈੱਕ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ। ਤੇ ਮਗਰ ਕਟਾ ਮੇਲ ਕਾਫ ਆ। ਸੋ ਬਾਕੀ ਇਹ ਡਿਟੇਲ, ਇਹ ਵੇਰਵਾ ਦੋਸਤੋ ਇਸ ਮਹਿ ਦਾ, ਠੀਕ ਆ।
ਲੁੱਟਿਆ ਜਾਣ ਵਾਲਾ ਮੇਲਾ ਸੰਧੂ ਸਾਹਿਬ ਮਿੰਟੋ ਮਿੰਟੀ ਏ।
ਆ ਠੀਕ ਹੈ ਬਈ ਗੁਰਲਾਲ।
ਮੈਂ ਵੀ ਤੁਰਦੇ ਫਿਰਦੇ ਵਿਕਣ ਵਾਲੀ, ਮੁੱਲ ਵੀ ਤੁਰਦੇ ਫਿਰਦੇ ਕਰ ਦੇਣਾ ਆਪਾਂ।
ਆ ਆ ਆ
ਕੋਈ 55 ਨਹੀਂ, ਕੋਈ 60 ਨਹੀਂ, 54,000 ਦੀ ਲੈ ਦੇ ਹੀ ਕਰ ਦੇਣੀ ਹੈ।
54 ਦੀ।
ਹਾਂਜੀ,
ਲਓ ਵੀ ਚੱਕੋ 54,000 ਦੀ ਦੋਸਤੋ, ਇਹ ਤੁਹਾਨੂੰ ਹਾਂ ਜਾਂ ਨਾ 54,000 ਦੀ ਇਹ ਮੈਂਹ ਮਿਲ ਜੂਗੀ, ਠੀਕ ਆ। ਸੂਈ ਕਰਮ ਵਾਲੀ ਬਿਲਕੁਲ ਸੱਜਰ ਆ। ਚਲੋ ਜੋ ਵੀ ਅੱਜ ਬਿਲਕੁਲ ਬਾਜਾ ਉਹਦੇ ਅਕੋਰਡਿੰਗ।
ਵੇਖਦੀ ਸੰਧੂ ਸਾਹਿਬ 75 ਦੀ ਸੀ, 75 ਜੋ 21,000 ਛੋੜ ਕਰਕੇ 54,000 ਦੀ ਜੈਸ ਨੂੰ ਦੇਣੀ ਆ।
ਆ
ਸਾਰਾ ਸੂਆ ਪੀ ਕੇ 45,000 ਦੀ ਫੇਰ ਵੇਚ ਦੇਣੀ ਆ।
ਵੇਖਦਾ ਪਸ਼ੂ ਐਨੀਮਲ ਵੇਖਦਾ ਬਿਲਕੁਲ ਜੀ ਬਿਲਕੁਲ।
45 50,000 ਦੀ ਮੈਂਹ ਵਿਕਦੀ ਆ।
ਲਓ ਵੀ ਦੋਸਤੋ, ਲੁੱਟ ਲਿਓ ਮੇਲਾ, ਠੀਕ ਆ ਜੀ। ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਮੂੰਹ ਮੱਥੇ ਦੀ ਚੰਗੀ ਆ, ਸਿਰੋਂ ਤੁਸੀਂ ਵੇਖ ਸਕਦੇ ਜੇ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਠੀਕ ਆ, ਬਹੁਤ ਵਧੀਆ। ਅੱਗੇ ਨੈਕਸਟ, ਠੀਕ ਆ।
ਰੂ ਵਰਗੀ ਪੋਲੀ ਆ। ਹਾਂ, ਦਵਾਈ ਜੂਈ ਕੋਈ ਨੁਕਸ ਨਹੀਂ ਇਹਦੇ।
ਤੇ ਚੰਗੀ ਓਵਰਆਲ ਜਿੰਨੀ ਆ, ਰੇਟ ਅਕੋਰਡਿੰਗ ਬੜੀ ਵਧੀਆ ਚੰਗੀ ਆ, ਨਾਲੇ ਹੈ ਸੱਜਰ ਆ। ਇੱਧਰ ਗੁਰਲਾਲ ਆਪਣੇ ਕੋਲ ਜਿਹੜੀ ਆ ਝੋਟੀ ਆ ਗਈ ਆ।
ਇਹ ਸੰਧੂ ਸਾਹਿਬ ਤੀਜੇ ਸੂਏ ਝੋਟੀ ਸੂਣੀ ਜੇ।
ਅੱਛਾ ਜੀ,
ਹਾਂਜੀ, ਇਹਦੇ 20 ਦਿਨ ਰਹਿੰਦੇ ਜੇ।
ਲਓ ਜੀ, ਸੂਆ ਦੋਸਤੋ ਤੀਜਾ ਗੱਭਣ ਆ ਤੇ 20 ਦਿਨ ਹਜੇ ਕੱਚੀ ਆ, ਠੀਕ ਆ ਜੀ। 20 ਕੁ ਦਿਨ ਦਾ ਸਮਾਂ ਲੈਂਦੀ ਆ। ਤੇ ਪਰ ਮੈਨੂੰ ਲੱਗਦਾ ਵੀ ਇਹ ਵੀ ਅੱਜ ਉਹੀ ਗੱਲ ਬੰਨੀ ਆ ਵੀ ਬਿਲਕੁਲ।
ਲਿਖਤੀ ਸੰਧੂ ਸਾਹਿਬ ਲਿਖਤੀ ਦਿਨ ਇਹਦੇ ਰਹਿੰਦੇ ਆ 20। ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰਦਾ ਤੇ ਮਹੀਨਾ ਇੱਕ ਵੀ ਜਾਣੀ ਮੰਨ ਕੇ ਲੈ ਸਕਦਾ।
ਠੀਕ ਹੈ ਜੀ,
ਹਾਂਜੀ, ਕੋਈ 5-7 ਦਿਨ ਪਸ਼ੂ ਉੱਤੇ ਲੈ ਜਾਂਦਾ।
ਠੀਕ ਹੈ ਜੀ।
ਤੇ ਕੱਦ ਵਜਨ ਇਹਦਾ ਵੀ ਵਿਖਾ ਦਿਓ ਕਰਮਾਂ ਵਾਲੀ ਦਾ।
ਆਹ ਦੇਖੋ, ਪੂਰੀ ਨਿੱਗਰ ਆ, ਠੀਕ ਆ ਜੀ।
ਹਾਂਜੀ।
ਤੇ ਪੁੱਠੇ ਤੋਂ ਤੁਸੀਂ ਵੇਖ ਸਕਦੇ ਜੀ ਵੀ ਚੌੜਾਈ ਵੇਖੋ ਪੁੱਠੇ ਦੀ। ਬਹੁਤ ਖੂਬਸੂਰਤ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹੱਡੀ ਉੱਪਰ ਬਿਲਕੁਲ ਸਿੰਗਲ ਹੱਡੀ ਦੀ ਆ ਤੇ ਘੱਟੋ ਘੱਟ ਵੀ 5-7 ਇੰਚ ਉੱਚੀ ਹੱਡੀ ਆ ਮਗਰੋਂ ਪੁੱਠੇ ਤੋਂ, ਠੀਕ ਆ।
ਸੰਧੂਰਿਆ ਹਾਥੀ ਆ ਸੰਧੂ ਸਾਹਿਬ।
ਆ ਬਹੁਤ ਖੂਬਸੂਰਤ, ਪੂਰੀ ਨਿੱਗਰ, ਪੂਰੀ ਰਾਜੀ ਝੋਟੀ ਆ, ਠੀਕ ਆ। ਦੂਜਾ ਕਿ ਤੀਜਾ ਸੂਆ?
ਤੀਜਾ ਸੰਧੂ ਸਾਹਿਬ ਸੂਆ ਸੂਣੀ ਜੇ।
ਤੀਜਾ ਸੂਆ।
ਇੱਕ ਨਾ ਇਹਦੇ ਵਿਖਾ ਦਿਓ ਥੋੜੀ ਗੋਡੇ ਦੇ ਸੋਜ ਜੀ ਜੇ ਤੇ ਪਹਿਲੇ ਦਿਨੋਂ ਜਮਾਂਦਰੂ ਹੋਈ। ਕੋਈ ਭੈਣ ਭਰਾ ਆਣ ਕੇ ਵੇਖ ਕੇ ਨਾ ਆਖੇ।
ਅੱਛਾ ਅੱਛਾ, ਆ ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਦੇਖੋ, ਹਾਂਜੀ, ਉਸ ਤਰ੍ਹਾਂ ਹੀ ਹੈ।
ਇੱਕ ਪਾਸੇ ਦੋਸਤੋ ਤੁਸੀਂ ਇੱਧਰ ਵੇਖੋਗੇ ਸੱਜੇ ਪਾਸੇ ਗੋਡੇ ਨੂੰ ਜਿਵੇਂ ਆਪਾਂ ਸਵੈਲਿੰਗ ਸੋਜ ਆ ਉਹ ਤੁਹਾਨੂੰ ਨਜ਼ਰ ਆਊਗੀ, ਠੀਕ ਆ ਜੀ। ਤੇ ਝੋਟੀ ਦੀ ਬਾਕੀ ਪਾਲਣਾ ਪੋਸ਼ਣਾ ਦੇ ਵਿੱਚ ਤਾਂ ਕੋਈ ਕਮੀ ਨਹੀਂ ਛੱਡੀ ਕਿਸੇ ਮਾਲਕ ਨੇ, ਜਿੱਥੋਂ ਵੀ ਆਈ ਆ।
ਕੋਈ ਚਾਰਜ ਨਹੀਂ ਫਰਕ।
ਚੰਗੀ ਸਾਂਭ ਸੰਭਾਲ, ਚੰਗੀ ਕੇਅਰ ਦੇ ਵਿੱਚੋਂ ਝੋਟੀ ਨਿਕਲੀ ਆ। ਵੇਖ ਸਕਦੇ ਹੋ ਤੁਸੀਂ ਪੂਰੀ ਰਾਜੀ, ਫੁੱਲ ਵਜਨ ਲੋਡ ਦੇ ਵਿੱਚ ਤੇ ਤਿਆਰੀ ਦੇ ਵਿੱਚ ਤਕਰੀਬਨ ਹਜੇ 20 ਕੁ ਦਿਨ ਲੈਂਦੀ ਆ, ਠੀਕ ਆ ਜੀ। ਹਜੇ ਖੁੱਲੇ ਡੁੱਲੇ ਹਜੇ 20 ਦਿਨ ਬਾਕੀ ਆ। ਲਿਖਤੀ ਤੌਰ ਵਾਲੇ ਹੀ ਆ ਵੀਰ।
ਲਿਖਤੀ ਵਾਲੇ ਸੰਧੂ ਸਾਹਿਬ 20 ਰਹਿੰਦੇ, ਕੋਈ ਭੈਣ ਭਰਾ ਮਹੀਨਾ ਮੰਨ ਕੇ ਲੈ ਜੇ। ਹਾਂ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਵੇ ਦੀ।
ਲਓ ਵੀ
ਥਣ ਇੱਕ ਨੰਬਰ ਆਏ ਜੇ ਤੇ ਪੰਜ।
ਠੀਕ ਆ ਜੀ। ਲਓ ਦੋਸਤੋ ਚਾਰੇ ਥਣ ਤਿੱਪਣ ਤੋਂ ਪਾਉਣ ਦੇ ਵਿੱਚ ਇੱਕ ਨੰਬਰ ਆ। ਮੇਰਾ ਵੀਰ ਭਾਵੇਂ ਕੋਈ ਤੇਪਾ ਆਪਦਾ ਤਸੱਲੀ ਨਾਲ ਕੱਢ ਕੇ ਤਸੱਲੀ ਕਰ ਸਕਦਾ। ਮਹੀਨਾ ਘੱਟੋ ਘੱਟ ਮੰਨ ਕੇ 20 ਦਿਨ ਵੈਸੇ ਲਿਖਤੀ ਆ। ਕਈ ਵਾਰ ਪਸ਼ੂ ਰਾਜੀ ਆ ਤੇ ਕੋਈ 5-7 ਦਿਨ ਉੱਪਰ ਲੈ ਜਾਂਦਾ, ਉਹ ਫਿਰ ਵੀਰ ਕੱਲ ਨੂੰ ਕਹੇ ਨਾ ਵੀ ਕਹਿ ਕੇ 20 ਦਿੱਤੀ ਆ ਤੇ 25 ਦਿਨ ਲੈ ਗਿਆ, 26 ਲੈ ਗਿਆ।
ਸੰਧੂ ਸਾਹਿਬ ਜਿਹੜਾ ਇਹਦਾ ਮੁੱਲ ਕਰ ਦੇਣਾ ਇੰਨੇ ਦੀ ਤੇ ਕਰਮਾਂ ਵਾਲੀ ਖਾਲੀ ਆ।
ਆਹ ਠੀਕ ਆ।
ਹਾਂ, ਤਿਆਰ ਹੋਈ ਵਿਕੂਗੀ 80,000 ਦੀ, 75 ਤੋਂ 80,000 ਦੀ।
ਤੇ ਕਿੰਨੇ? ਹਾਂਜੀ ਹਾਂਜੀ, ਆਹ
ਕੋਈ 70 ਨਹੀਂ, ਕੋਈ 65 ਨਹੀਂ ਤੇ ਨਾ ਕੋਈ 60।
ਆਹ ਆਹ 55 ਦੀ।
ਮੁੱਲ 58, ਜੈਸ ਨੂੰ ਹੀ 55,000 ਦੀ। ਜੈਸ ਨੂੰ ਹੀ
ਲਓ ਵੀ ਕਰੋ ਮੌਜ, 55,000 ਦੀ ਦੋਸਤੋ ਇਹ ਹਾਂ ਜਾਂ ਨਾ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ।
50-55,000 ਦੀ ਸੰਧੂ ਸਾਹਿਬ ਐਡੀ ਮੈਂ 2 ਨੰਬਰ 'ਚ ਵਿਕ ਜਾਂਦੀ ਹੈ ਜੇ ਆਪਾਂ ਕਹਿੰਦੇ ਤੇ।
ਆ ਬਿਲਕੁਲ ਬਿਲਕੁਲ।
ਪਰ ਇਹ ਕਰਮਾਂ ਦੀ ਸੱਜਰ ਸੂਣੀ ਹੈ, ਜਿਹਦੇ ਘਰ ਜਾਊ ਦੁੱਧ ਪਿਆਊਗੀ।
ਲਓ ਵੀ 55,000 ਦੀ ਦੋਸਤੋ ਅੱਜ ਮਿਲ ਜੂਗੀ, ਉਹ ਵੀ ਕੋਈ 20-25 ਕੁ ਦਿਨ ਦਾ ਸਮਾਂ ਕੱਚੀ ਕਰਕੇ, ਠੀਕ ਆ।
ਇਹ ਦੇਖੋ ਕਿੱਥੇ ਕੱਦ ਵਜਨ ਆਉਂਦਾ ਇਹਦਾ।
ਹਾਂ,
ਹਾਂ, ਮੱਝ ਆ ਵੇਖੋ।
ਪੂਰੀ ਪਲੀ ਪਲੀਤੀ ਆ, ਠੀਕ ਆ ਜੀ।
ਹਾਂ,
ਲਓ ਦੋਸਤੋ ਹਾਂ ਜਾਂ ਨਾ ਜਿਹੜੀ 55,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ ਜੀ। ਤੇ ਤਕਰੀਬਨ ਦਿਨ ਹੀ ਦਿਨ ਹਜੇ ਲੈ ਕੇ ਜਾਂਦੀ ਆ। ਬਾਕੀ ਸਾਫ ਸੁਥਰੀ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ। ਇੱਕ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਇਸ ਫਾਰਮ ਤੇ ਦੋਸਤੋ ਇਸ ਕਿੱਲੇ ਤੇ ਜਲਦੀ ਇੱਕ ਜਿਹੜੀ ਝੋਟੀ ਪਹੁੰਚ ਰਹੀ ਆ। ਸੋ ਗੱਭਣ ਤਿਆਰੀ ਵਾਲੀ ਆ, ਬੜੀ ਸ਼ੌਕੀਨ, ਬੜੀ ਸਾਫ ਸੁਥਰੀ।
ਸਾਰੀ ਗੱਡੀ ਵਿਖਾ ਲਓ।
ਤੇ ਮੈਨੂੰ ਲੱਗਦਾ ਵੀਰ ਦਲੇਰ ਬਾਠ ਤਕਰੀਬਨ ਹੁਣੇ ਕੋਈ 1-2 ਮਿੰਟ ਦਾ ਸਮਾਂ ਹੋਇਆ ਲੈ ਕੇ ਹਾਜ਼ਰ ਹੋ ਗਿਆ। ਵੀਰ ਦਲੇਰ ਬਾਠ, ਸਤਿ ਸ੍ਰੀ ਅਕਾਲ।
ਸਾਹਿਬ, ਕੀ ਹਾਲ ਜੀ?
ਵਧੀਆ ਮਹਾਰਾਜ, ਕਾਇਮ ਸਿਹਤਾਂ?
ਹੋਰ ਠੀਕ ਠਾਕ ਸਿੱਧਾ? ਹੋਰ ਕੀ ਹਾਲ ਜੀ?
ਬੜੇ ਵਧੀਆ ਭਾਜੀ, ਠੀਕ ਠਾਕ।
ਬਸ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਆ ਕੇ ਲੈ ਕੇ ਝੋਟੀ।
ਹਾਂ, ਨਗੀਨਾ ਲਿਆਂਦਾ ਜੀ ਦੂਜੇ ਸੂਏ।
ਲਓ ਵੀ ਦਰਸ਼ਨ ਕਰਾ ਦੇਣੇ ਆ ਦੋਸਤੋ ਤੁਹਾਨੂੰ ਝੋਟੀ। ਇੱਕ ਵਾਰੀ ਤੁਸੀਂ ਫੇਸ ਕੁਆਲਿਟੀ ਵੇਖ ਲਓ। ਇਹ ਝੋਟੀ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਵੀ ਪਹੁੰਚ ਰਹੀ ਆ, ਠੀਕ ਆ।
ਇਹ ਬਿਊਟੀ ਪਾਰਲਰ ਤੋਂ ਰਹਿ ਗਈ ਆ,
ਹੈ
ਇਹ ਜਾਨੀ ਹਾਰ
ਇਹ ਬਿਊਟੀ ਪਾਰਲਰ ਤੋਂ ਰਹਿ
ਹਾਂ
ਸ਼ਿੰਗਾਰ ਤੋਂ ਰਹਿ ਗਈ ਜੀ ਥੋੜੀ ਜੀ,
ਗਈ, ਉਹ ਹੋ ਗਿਆ।
ਹਾਂ ਹਾਂ,
ਹਾਂ,
ਪਰ ਬਾਕੀ ਜਿਹੜੇ ਲਾਲ ਗੋਦੀਆਂ ਦਿਸ ਪੈਂਦੇ ਜੇ।
ਉਹ ਜਿਵੇਂ ਨਾ ਵਿਆਹ ਵੀ
ਦੇਖੋ, ਆ ਕਿਲੋ ਭਰਾ ਕੇ ਲਿਆਇਆ, ਸ਼ਹਿਦ ਭਰਾਇਆ ਇਹ ਥੱਲੇ ਮੈਂ, ਤੇ ਬਹੁਤ ਜ਼ਿਆਦੀ ਸਾਫ਼ ਜੇ ਤਿੱਪਣ ਚ, ਕੋਈ ਇਹ ਗੱਲ ਦਾ ਲਾਮਾ ਨਹੀਂ ਜਿਹੜਾ।
ਆ, ਠੀਕ ਆ, ਬਿਲਕੁਲ ਜੀ ਬਿਲਕੁਲ।
ਦੂਜੇ ਸੂਏ ਸੰਧੂ ਸਾਹਿਬ ਝੋਟੀ ਸੂਣੀ ਏ।
ਇਹ ਦੂਜਾ ਠੀਕ ਆ।
ਹਾਂਜੀ, ਇੱਕ ਹਫ਼ਤਾ ਦਾ ਬਾਕੀ ਹੈ ਜੀ।
ਲਓ ਵੀ ਹਫਤੇ ਦੀ ਦੋਸਤੋ ਇਹ ਵੀ ਹਜੇ ਟਾਈਮਿੰਗ ਬਾਕੀ ਹੈ ਇਹਦੀ ਸੂਣ ਦੀ। ਦੂਜਾ ਸੂਆ ਝੋਟੀ ਆ। ਬਾਕੀ ਤੁਸੀਂ ਡਿਜ਼ਾਈਨ ਵੇਖੋ ਝੋਟੀ ਦਾ, ਪੁੱਠੇ ਪੱਠੇ ਦੀ ਚੌੜਾਈ, ਤੇ ਪੂਰੀ ਗੁੰਦਵੇਂ ਸਰੀਰ ਦੇ ਵਿੱਚ ਰਾਜੀ, ਫੁੱਲ ਵਜਨ ਲੋਡ ਦੇ ਵਿੱਚ।
ਸੰਧੂ ਸਾਹਿਬ, ਕਿਸੇ ਪਾਸਿਓਂ ਕਰਮ ਵਾਲੀ ਸ਼ੱਕ ਨਹੀਂ, ਵੇਖੋ ਨਿੱਕਾ ਸਿੰਗ ਆ।
ਆਹ ਵੇਖੋ ਜੀ।
ਪੂਰਾ ਕੱਦ ਵਜਨਾਈ ਆ।
ਪਹਿਲੇ ਸੂਏ 10 ਲੀਟਰ ਦੁੱਧ ਭਰਿਆ ਪਹਿਲੇ
ਪਹਿਲਣ ਨੇ 10 ਕਿਲੋ ਦੁੱਧ ਚਵਾਇਆ ਨਹੀਂ।
ਸੋ ਸਮਾਂ ਦੋਸਤੋ ਘੱਟ ਹੋਣ ਕਰਕੇ ਥੋੜਾ ਜਿਹਾ, ਜਿਵੇਂ ਆਪਾਂ ਨੂੰ ਪਤਾ ਹੀ ਵੀ ਵਪਾਰੀ ਵੀਰ ਆ, ਨਵਾ ਧਵਾ ਕੇ ਬਿਲਕੁਲ ਆਪਾਂ ਕੋਈ 100 ਤੇ ਲਿਹਾਰੀ ਰੱਸੀ ਪਾਉਣੀ ਹੁੰਦੀ ਆ।
ਮੈਂ ਸੰਧੂ ਸਾਹਿਬ ਇਹੋ ਜਿਹੀਆਂ ਚੀਜ਼ਾਂ ਥੋੜਾ ਪਾਉਂਦੇ ਆਪਾਂ, ਇਧਰ ਦੇਖੋ।
ਆ ਆਹ ਦੇਖੋ, ਠੀਕ ਆ।
ਹਾਂ।
ਸੋ ਸ਼ਕੀਨੀ ਵਾਲੇ ਪਾਸੇ ਵੀ ਲਾਜਵਾਬ ਆ ਝੋਟੀ, ਸਿਹਤ ਪੱਖੋਂ ਵੀ ਤੁਸੀਂ ਵੇਖੋਗੇ ਫੁੱਲ ਰਾਜੀ। ਸੋ ਚੰਗੀ ਪਲੀ ਪਲੀਤੀ ਝੋਟੀ ਆ, ਠੀਕ ਆ ਜੀ। ਸੋ ਦੂਜਾ ਸੂਆ ਝੋਟੀ ਨੇ ਸੂਣਾ, ਟਿੱਪ ਭਰਾ ਕੇ ਵੀਰ ਦਲੇਰ ਭੱਟ ਹੁਣੇ ਜਿਹੜਾ ਤਸੱਲੀ ਕਰਕੇ ਆਪਣੀ ਲੈ ਕੇ ਆਇਆ। ਅੱਗੋਂ ਮੇਰਾ ਫਾਰਮਰ ਭਰਾ ਆ, ਬਿਲਕੁਲ ਜੀ, ਅੱਗੋਂ ਮੇਰਾ ਫਾਰਮਰ ਭਰਾ ਕੋਈ ਵੀ ਖਰੀਦਦਾਰੀ ਕਰਦਾ ਤੇ ਆਪਣੀ ਟਿੱਪ ਤਪਾ ਕੇ ਜਿੱਦਾਂ ਮਰਜ਼ੀ ਤਸੱਲੀ ਕਰੋ।
ਹਾਂ ਸੰਧੂ ਸਾਹਿਬ, ਕੋਈ ਭੈਣ ਭਰਾ ਆਉਂਦਾ ਉਹਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ।
ਸੋ ਝੋਟੀ ਇੱਕ ਵਾਰੀ ਤੁਸੀਂ ਵੇਖੋ, ਠੀਕ ਆ ਜੀ।
ਭਾਰ ਪਿੱਛੇ ਦੀ ਇਹਦੀ ਗਾਰੰਟੀ ਹੋਊਗੀ। ਆਪਣੇ ਰਿਸ਼ਤੇਦਾਰਾਂ ਤੋਂ ਝੋਟੀ ਆਈ ਹੈ, ਕਿਤੇ ਪਾਸਿਓਂ ਨਹੀਂ ਆਈ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਇਧਰ ਦੇਖੋ ਥਾਂ ਲੈਵਾ।
ਪੂਰੀ ਨਿੱਗਰ ਝੋਟੀ, ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ, ਵੇਖੋ।
ਪਹਿਲਾ ਸੂਆ ਨਾ ਪੀਤਾ, ਪਹਿਲੇ ਸੂਏ ਨੇ ਕੋਈ 15 20 ਨਹੀਂ ਆਪਾਂ ਆਖਣਾ, 10 ਕਿਲੋ ਦੁੱਧ ਨਾਰਮਲ ਸੇਵਾ ਤੇ ਕੱਢਿਆ।
ਪਹਿਲਣ ਨੇ ਚਲੋ ਜਿੰਨਾ ਕਿ ਨਾਰਮਲ ਵਧੀਆ ਚੰਗੀਆਂ ਝੋਟੀਆਂ ਚਵਾਉਂਦੀਆਂ ਦੁੱਧ,
ਹਾਂਜੀ ਹਾਂ, 10 ਕਿਲੋ ਸੰਧੂ ਸਾਹਿਬ ਪਹਿਲਣ ਵਾਸਤੇ ਬਹੁਤ ਹੁੰਦਾ ਜੀ ਆਪਾਂ ਕਹਿੰਦੇ ਜੀ।
ਬੜਾ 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 ਦੁੱਧ ਹੁੰਦਾ ਜੀ।
ਦੇਖੋ ਠੰਡੀ ਦੇ ਦੇਖੋ, ਇਹ ਦੇਖੋ।
ਹਾਂ, ਠੰਡੀ ਦੀ ਇੱਥੇ ਬੈਠਾ ਕੋਈ ਵੰਗਾ ਨਹੀਂ ਸੰਧੂ ਸਾਹਿਬ ਪਾਇਆ।
ਆ ਸੋ ਸ਼ਰੀਫੀਆਂ ਵੇਖੋ ਦੋਸਤੋ, ਠੀਕ ਆ ਜੀ, ਵੀ ਸੀਲ ਸਾਊ ਆ।
ਹਾਂ, ਆ ਵੇਖ ਲਓ, ਇਹ ਗੱਡੀ ਤੋਂ ਲਾਈ ਕਿਹੜਾ ਇਹਨੂੰ ਆਪਾਂ ਘਰ ਪਾਲਿਆ ਵਿਚਾਰੀ ਨੂੰ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਚੰਗੀ ਗੁਰਲਾਲ ਝੋਟੀ ਆ ਵੀਰੇ,
ਹਾਂ,
ਹਾਂ ਸੰਧੂ ਸਾਹਿਬ, ਆਪਣੀਆਂ ਸੂਈਆਂ ਬਹਿ ਦੇਣੀਆਂ, ਗੱਭਣਾਂ ਬਹਿ ਦੇਣੀਆਂ।
ਬਹੁਤ ਸੋਹਣੀ ਕੁਆਲਿਟੀ ਦੇ ਵਿੱਚ।
ਇਧਰ ਦੇਖੋ,
ਹਾਂ
ਆ ਵੇਖ ਲਓ, ਇਹ
ਬਹਿਣ ਮਾਲ ਨਹੀਂ ਦੇਣਾ
ਹਾਂ,
ਅਸੀਂ ਉੱਥੇ ਤਸੱਲੀ ਕਰਕੇ ਡੰਗਰ ਸੰਧੂ ਸਾਹਿਬ ਲੈਨੇ ਆ
ਚੰਗੇ ਗੁਣ ਵਾਲੇ ਨੇ।
ਬਿਲਕੁਲ
ਵੀ ਸਾਨੂੰ ਉੱਥੇ ਬਹਿਣ ਦਊ ਤੇ ਘਰ ਵੀ ਬਹਿਣ ਦਊ।
ਬਹਿਣ ਦਊਗੀ, ਸਹੀ ਗੱਲ ਆ। ਲਓ ਦੋਸਤੋ, ਬਹੁਤ ਸੋਹਣੀ ਝੋਟੀ ਆ, ਚੰਗੀ ਆ, ਨਿੱਗਰ ਨੁੱਗਰ ਪੂਰੀ ਆ। ਬਾਕੀ ਹਵਾਨੇ ਚੱਡੇ ਦੀ ਤੁਹਾਨੂੰ ਆਪਾਂ ਲਾਗੇ ਤੋਂ ਵੀ ਦਿਖਾਤੀ ਆ। ਦਿਨ ਹਜੇ ਲੈ ਜੂਗੀ, ਬਾਕੀ ਲਾਇਆ ਬਣਾਇਆ ਬੜਾ ਤੇ ਫਿਕਸ ਹਵਾਨਾ ਚੱਡਾ ਰੱਖੂਗੀ ਨਿੱਗਰ ਚੱਡੇ ਦੇ ਵਿੱਚ। ਆਹ ਵੇਖੋ। ਤੇ ਗੁਰਲਾਲ ਮੁੱਲ ਕੀ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਹਾਰ ਸ਼ਿੰਗਾਰ ਲੱਗਾ ਹੁੰਦਾ, ਫਿਰ ਭਾਵੇਂ ਲੱਖ ਮੰਗੀ ਜਾਂਦੇ, ਇੱਕ ਪੰਜ ਮੰਗੀ ਜਾਂਦੇ, ਮੰਗਣ ਦਾ ਸਵਾਦ ਆਉਣਾ ਤੇਲ ਤੋਂ ਲੱਗਾ ਹੁੰਦਾ ਤੇ।
ਹਾਂਜੀ, ਆ
ਮੁੱਲ ਇਹਦਾ ਹੈਗਾ ਜੀ 95,000 ਰੁਪਈਆ, 90,000 ਦੀ ਝੋਟੀ ਦੇ ਦਈਏ।
90 ਦੀ ਨਹੀਂ, ਯੈਸ ਨੋ ਵਾਲੀ ਗੱਲ ਕਰਨੀ ਆਪਾਂ, ਹੋਰ ਕਸਰ ਕੱਢ ਦੇ ਐਂਡ
ਹਾਂਜੀ, 4000 ਸੰਧੂ ਸਾਹਿਬ ਇਹਦਾ ਆਪਾਂ ਛੱਡ ਦੇਣਾ, 86,000 ਦੀ ਜੈਸ ਨੂੰ ਹੀ ਦੇ ਦੇਣੀ ਜੀ।
86 ਦੀ।
ਹਾਂਜੀ ਹਾਂ, ਯਾਦ ਕਰੂ ਜਿਹੜਾ ਝੋਟੀ ਖੜੂਗਾ।
ਠੀਕ ਆ ਜੀ। ਲਓ ਵੀ 86,000 ਦੀ ਦੋਸਤੋ ਤੁਹਾਨੂੰ ਮਿਲ ਜੂਗੀ। ਤੇ ਇੱਕ ਵੀਰ ਗੁਰਲਾਲ ਮਾੜਾ ਜਿਹਾ ਫਿਰ ਇੱਕ ਵਾਰੀ ਗੇੜਾ ਦਵਾ ਦਈਏ।
ਆਹ ਕੱਢ ਦਿੰਦੇ ਸੰਧੂ ਸਾਹਿਬ।
ਇੱਕ ਵਾਰ ਦੋਸਤੋ ਫੇਰ ਤੁਹਾਨੂੰ ਨਾਲ ਦੀ ਨਾਲ ਤੋਰ ਕੇ ਦਿਖਾ ਦਿੰਨੇ ਆ। ਇਹ ਕਰਮਾਂ ਵਾਲੀ ਨਵੀਂ ਝੋਟੀ ਹੈ, ਥੱਕਣ ਨਹੀਂ ਲੱਗੀ, ਠੀਕ ਹੈ ਜੀ। ਆ ਵੇਖੀਏ,
ਗੱਡੀ ਵੀ ਇੱਥੇ ਜੇ, ਡਰਾਈਵਰ ਵੀ ਇੱਥੇ ਜੇ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਬਾਕੀ ਇਹ ਨਹੀਂ ਹੈਗਾ ਕਿ ਵੀ ਗੁਰਲਾਲ ਜੀ ਅੱਗੋਂ ਨਵੀਂ ਥਾਂ ਤੇ ਆਈ ਤੇ ਭੱਜੂ ਭੱਜੂ ਕਰੂਗੀ ਛਟਾਕਲਾ।
ਸੰਧੂ ਸਾਹਿਬ ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ ਝੋਟੀ।
ਬਾਕੀ ਤੋਰਾ ਦੋਸਤੋ ਬੜੀ ਠੰਡੀ ਧੀਰੀ ਨਰਮ ਸੁਭਾਅ ਦੀ ਆ। ਤੇ ਥੱਲਿਓਂ ਕਰਮ ਵਾਲੀ ਨੂੰ ਜਿਵੇਂ ਆਪਾਂ ਕਹਿ ਲਈਏ ਨਾ ਵੀ ਜਿਵੇਂ ਪਸ਼ੂ ਪਸਮਾ ਕੇ ਹੱਥ ਲਾਈਦਾ, ਉਵੇਂ ਹੱਥ ਲਾਈ ਚੱਲੋ।
ਹਾਂ ਹਾਂ, ਇਸ ਤਰ੍ਹਾਂ ਇਹਦਾ ਇਹ
ਆਹ ਵੇਖੋ,
ਇਹ ਕੰਨੀਆਂ ਵਾਲੇ ਬਰਾਬਰ ਨਹੀਂ ਜੇ ਕੀਤੇ ਦੰਦ ਵੀ। ਆ ਵੇਖੋ,
ਆ ਕੰਨੀਆਂ ਕੱਢੀਆਂ ਇਹ ਸੱਟੀਆਂ ਚੱਕਣੀਆਂ ਸ਼ੁਰੂ ਕੀਤੀਆਂ ਆ।
ਹਾਂ ਚੱਕਣੀਆਂ ਸ਼ੁਰੂ ਕੀਤੀਆਂ, ਇਸ ਸਾਈਡ ਤੋਂ ਵਿਖਾ ਲਓ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਹਜੇ ਤਕਰੀਬਨ ਤੁਸੀਂ ਵੇਖ ਸਕਦੇ ਕੰਨੀਆਂ ਸੁੱਟ ਕੇ ਤੇ ਮਾੜੇ ਮਾੜੇ ਕਿਤੇ ਜਿਵੇਂ ਸੂਰਜ ਨਹੀਂ ਦਿਨੇ ਸਵੇਰੇ 6 ਵਜੇ ਸੂਰਜ ਚੜ੍ਹਦਾ, ਉਹ ਹਿਸਾਬ ਨਾਲ ਵੀ ਚੜ੍ਹਨਾ ਹੀ ਸ਼ੁਰੂ ਹੋਇਆ ਹਜੇ।
ਹਾਂ ਹਾਂਜੀ,
ਬਹੁਤ ਪਿਆਰੀ ਝੋਟੀ ਆ, ਚੰਗੀ ਸ਼ੌਕੀਨ ਆ।
ਇੱਕ ਦੋ ਦਿਨਾਂ ਦੀ ਝੋਟੀ ਆ।
ਕਰੋ ਚੈੱਕ। ਸੋ ਛਿੱਗੀ ਝੋਟੀ ਆ, ਠੀਕ ਹੈ ਜੀ।
ਸੰਧੂ ਸਾਹਿਬ, ਦੰਦ ਉਤਰਾ ਨਹੀਂ ਆਪਾਂ ਆਖਣੇ ਵੀ 6 ਆ 4 ਆ, ਮੂੰਹ ਫੜਾ ਕੇ ਗੱਲ ਕਰਾਂਗੇ।
ਆਹ। ਬਸ ਜੀ ਬਸ, ਸਵਾਦ ਹੀ ਫੇਰ ਆਉਂਦਾ।
ਹਾਂ,
ਕਈ ਵਾਰ ਡੰਗਰ ਪਸ਼ੂ ਬਰਾਬਰ ਜਵਾਨ ਹੋ ਜਾਂਦੇ ਤੇ ਕਹਿਣਗੇ ਵੀ ਦੋਂਦੀ ਚੌਕੀ ਆ। ਤੇ ਬਾਕੀ ਇਧਰ ਬਹਿਣੀ ਵਾਲੀ ਸਾਈਡ ਤੋਂ ਵੀ ਤੁਸੀਂ ਵੇਖ ਲਓ।
ਸੰਧੂ ਸਾਹਿਬ ਕਈਆਂ ਦੇ ਡਿੱਗੇ ਹੁੰਦੇ ਤੇ ਅਗਲੇ ਆਖ ਦਿੰਦੇ ਜੇ ਬਰਾਬਰ ਨਹੀਂ ਹੋਏ।
ਆ ਵੀ ਲਾਜਵਾਬ ਝੋਟੀ ਆ, ਚੰਗੀ ਆ ਮੇਰੇ ਵੀਰ, ਕਿਸੇ ਨੇ ਰੱਖਣੀ ਆ ਘਰੇ ਨਵੀਂ ਝੋਟੀ, ਹੱਥ ਪਾਇਓ ਤੁਸੀਂ, ਠੀਕ ਆ ਜੀ।
ਹਾਂ, ਹੋਰ ਕਿਸੇ ਅੱਡੇ ਤੇ ਹੁੰਦੀ ਤੇ ਇੱਕ 5 10 ਡਿਮਾਂਡ ਹੋਣੀ ਸੀ ਇਹਦੀ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਪਸ਼ੂ ਪਸ਼ੂ ਦਾ ਮੁੱਲ ਕੀਤਾ ਜਾਂਦਾ, ਜਿਹੋ ਜਿਹਾ ਐਨੀਮਲ ਆ ਉਹੋ ਜਿਹਾ ਰੇਟ ਭਾਅ ਫੜਤਾ ਕੀਤਾ ਜਾਂਦਾ। ਬੜੀ ਚੰਗੀ ਝੋਟੀ ਆ, ਸੋ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਠੀਕ ਆ ਜੀ। 86,000 ਲੈ ਦੇ।
ਅੱਜ ਦਾ ਹੀ ਸੰਧੂ ਸਾਹਿਬ ਮੁੱਲ ਦਾ ਲੈ ਦੇ।
ਆਹ ਲੈ ਵੀ ਗੁਰਲਾਲ, ਇੱਥੇ ਕੁ ਆਪਾਂ ਜਿਹੜਾ ਮੈਨੂੰ ਲੱਗਦਾ ਚੌਥਾ ਪੰਜਵਾਂ ਨੰਬਰ ਆ, ਇੱਥੇ ਦਾ ਨਗੀਨਾ ਆ ਆ ਜਾਂਦਾ ਪੀਸ ਇੱਕ ਆਪਣੇ ਕੋਲ।
ਨਗੀਨਾ ਸੰਧੂ ਸਾਹਿਬ ਕਰਕੇ ਲੈਂਦਾ ਸ਼ਾਹੀ ਦਾ 12 ਕਿਲੋ ਦੇ ਥੱਲੇ ਕੰਡੇ ਵਾਲਾ ਦੁੱਧ ਤਿਆਰ ਜੇ, ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ, ਮਗਰ ਵੱਛੀ ਏ।
ਆਹ ਲਓ ਜੀ, ਦੂਜਾ ਸੂਆ ਹੈ।
ਦੂਜਾ ਸੂਆ ਸੰਧੂ ਸਾਹਿਬ।
ਲਓ ਦੋਸਤੋ, ਰਾਠੀ ਦੇ ਵਿੱਚ ਕ੍ਰੋਸ ਆ, ਮਗਰ ਵੱਛੀ ਆ ਗਈ ਆ। ਜਰਸੀ ਦੇ ਵਿੱਚ ਕ੍ਰੋਸ ਆ, ਤੁਸੀਂ ਵੇਖ ਲਓ ਮਗਰ ਵੱਛੀ ਆ, ਜਰਸੀ ਬਰੀਡ ਦੇ ਵਿੱਚ ਕ੍ਰੋਸ, ਦੂਜਾ ਸੂਆ ਤੇ 12 13 12 13 ਤੇ ਚੱਲਣ ਡਈ ਆ।
12 ਕਿਲੋ ਸੰਧੂ ਸਾਹਿਬ ਮੱਝਾਂ ਵਰਗਾ ਦੁੱਧ ਦਾ।
ਤਾਂ ਵੈੜ ਕੋਈ ਛੋਟੀ ਨਹੀਂ, ਵੱਡੀ ਹੈ ਨਾ, ਨਿੱਗਰ ਬੜੀ ਹੈ।
ਹਾਂ, ਵੈੜ ਵੱਡੀ ਆ। ਹਾਂ, ਵਿਖਾਲੇ ਵਾਲਾ ਸੰਧੂ ਸਾਹਿਬ 14 15 ਕਿਲੋ, ਕੰਡੇ ਵਾਲਾ 12 ਹੈ।
ਆ ਵੇਖੋ, ਲਓ ਦੋਸਤੋ, ਠੀਕ ਆ ਜੀ। ਕੰਡੇ ਵਾਲਾ ਜਿਹੜਾ ਦੋਸਤੋ ਦੁੱਧ 12 ਲੀਟਰ ਦੇ ਥੱਲੇ ਹਾਜ਼ਰ ਆ। ਤੇ ਬਾਕੀ ਵਜਨ ਵਟਾ ਤੁਸੀਂ ਵੈੜ ਦਾ ਚੈੱਕ ਕਰੋ, ਫੁੱਲ ਨਿੱਗਰ। ਆ ਦੇਖੋ, ਮਿਲਦੀ ਮੁਲਦੀ ਬੰਗਾ ਬੁੰਗਾ ਪਾ ਲਈਦਾ।
ਸੰਧੂ ਸਾਹਿਬ ਇਸ ਤਰ੍ਹਾਂ ਬੱਚਾ ਛੱਡ ਕੇ ਵੰਗਾ ਪਾ ਕੇ ਬਹਿ ਜਾਣਾ, ਥੱਲੇ ਲੱਤ ਨਹੀਂ ਲਾਉਂਦੀ, ਠੰਡੀ ਸੀਲ ਹੈ, ਕੋਈ ਚੱਕਰ ਨਹੀਂਗਾ।
ਠੀਕ ਆ ਬਈ, ਆ ਕਰੋ ਚੈੱਕ ਜੀ, ਠੀਕ ਆ।
ਹਾਂ, ਮਿੱਠੀ ਹੈ।
ਹਾਂ
ਥਾਣੀ ਸੰਧੂ ਸਾਹਿਬ ਵੇਖੋ ਮੱਝਾਂ ਵਰਗਾ ਤੇ
ਸੋ ਥਣ ਦੀ ਜਿਹੜੀ ਦੋਸਤੋ ਵਿਰਲ ਵੁਰਲ ਵੰਡ ਆ, ਉਹ ਵੀ ਤੁਸੀਂ ਵੇਖੋ। ਬਾਕੀ ਥਣ ਮੋਟਾ ਥਣ ਤੇ ਲੰਬਾ ਬਿਲਕੁਲ, ਆਪਾਂ ਕਹੀਏ ਵੀ ਹੱਥੀ ਮੁੱਠੀ ਦਾ ਥਣ ਲੱਗਾ ਵੱਛੀ ਨੂੰ। ਤੇ ਮਗਰ ਵੀ ਇਹਦੇ ਵੱਛੀ ਆ। ਆ ਤੁਸੀਂ ਜਰਸੀ ਬਰੀਡ ਦੇ ਵਿੱਚ ਵੇਖ ਸਕਦੇ, ਜਰਸੀ ਦੇ ਵਿੱਚ ਥੋੜਾ ਪਤਾ ਕ੍ਰੋਸ ਆ, ਜ਼ਿਆਦਾਤਰ ਜਰਸੀ ਅੰਗ ਦੇ ਵਿੱਚ ਮਗਰ ਬੱਚਾ।
ਵਜਨ ਵਟਾ ਮੱਝਾਂ ਵਰਗਾ ਹੀ ਇਹਦਾ ਵੀ।
ਹਾਂ ਚੰਗੀ ਹੈ ਗੁਰਲਾਲ। ਬਾਕੀ ਇਹਦਾ ਮੁੱਲ ਵੈੜ ਦਾ ਕੀ ਰੱਖਿਆ?
ਮੁੱਲ ਸੰਧੂ ਸਾਹਿਬ ਨਾ ਆਪਾਂ ਕਰਨਾ 45 ਤੇ ਨਾ ਕਰਨਾ 40, ਮੁੱਲ 35, ਜੈਸ ਨੋ 34 ਦੀ।
ਆਹ 35 34 ਦੀ। ਅੱਛਾ ਜੀ, ਠੀਕ, ਹੋਰ ਕਰਦੇ ਹੁੰਦਾ ਤੇ ਮਾਨ ਜੈਸ ਨੋ।
ਹਾਂ, ਹੋਰ ਕਰ ਦਈਏ 33,000 ਦੀ, ਹਾਂ ਨਾ ਦੇ ਦਾਂਗੇ। ਹਾਂਜੀ,
ਲਓ ਵੀ 33,000 ਦੀ ਕਿਸਾਨ ਵੀਰੋ ਇਹ ਹਾਂ ਜਾਂ ਨਾ ਜਿਹੜੀ ਤੁਹਾਨੂੰ 33,000 ਦੀ ਮਿਲ ਜੂਗੀ। ਬਾਕੀ ਨਿੱਗਰਤਾ ਬੜੀ ਹੈ ਕਰਮਾਲੀ ਦੇ ਵਿੱਚ, ਨਿੱਗਰ ਬੜੀ ਆ।
ਕੈਮਰੇ ਦਾ ਡਰਦੀ,
ਪਿੰਡੇ ਦੀ ਤੁਸੀਂ ਵੇਖੋ, ਜੰਪਲ ਵੇਖੋ ਕਰਮਾਲੀ ਨੂੰ।
ਕੈਮਰੇ ਸੰਧੂ ਸਾਹਿਬ ਡਰਦੀ, ਉਸ ਤਰ੍ਹਾਂ ਕੋਈ ਚੱਕਰ ਨਹੀਂ, ਇਸ ਤਰ੍ਹਾਂ ਮਿੱਠੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ,
ਲਓ ਦੋਸਤੋ, ਇਹ ਵੈੜ ਹੈ ਵੀਰ ਗੁਰਲਾਲ ਦੇ ਕੋਲ ਜਿਹੜੀ ਵਿਕਾਊ ਆ, 12 ਲੀਟਰ 13 ਲੀਟਰ ਤੇ ਇਸ ਵਕਤ ਜਿਹੜੀ ਚੱਲਣ ਡਈ ਆ। ਤੇ ਮਗਰ ਵੱਛੀ ਆ, ਠੀਕ ਆ ਜੀ, ਵਾਧੇ ਬੰਦੀ ਆ, ਚਲੋ ਕੋਈ ਭਰਾ ਕੋਈ ਸ਼ੌਂਕ ਨਾਲ ਤਿਆਰ ਕਰ ਲੂਗਾ ਬੱਚਾ। ਤੇ ਇਹ ਨਗ ਨੇ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰੋਂ। ਟੋਟਲ 5 ਐਨੀਮਲ ਸੀਗੇ, 4 ਮੱਝਾਂ ਝੋਟੀਆਂ, ਇੱਕ ਵੈੜ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਸੋ ਭਾਅ ਪੜਤਾ ਉਹੀ ਹੈ ਵੀ ਗੁਰਲਾਲ, ਪਹਿਲੀਆਂ ਜੁੜਨ ਵਾਲੀ ਗੱਲਬਾਤ ਹੀ ਆ।
ਮੈਂ ਨਾ ਸੰਧੂ ਸਾਹਿਬ ਆਪਾਂ ਮੁੱਲ ਹੀ ਉੱਥੇ ਕਰ ਦੇਣੇ ਜਿੱਥੇ ਮਾਲ ਦੇ ਹੀ ਦੇਣਾ।
ਆ ਠੀਕ ਆ, ਤੇ
ਹਾਂ, ਕੋਈ ਜ਼ਿਆਦਾ ਲੰਮੀ ਚੌੜੀ ਗੇਮ ਨਹੀਂ ਆਪਾਂ ਵਿੱਚ ਰੱਖਦੇ, 10,000 ਦਾ 15,000 ਦਾ ਉਹਦਾ ਰੱਖੋ, 2-3,000 ਮੁੱਲ ਵੱਧ ਕਰਕੇ ਤੇ ਮਾਲ ਵੇਚਣਾ।
ਆ ਸਹੀ ਹੈ ਬਿਲਕੁਲ। ਇੱਕ ਨੰਬਰ ਗੁਰਲਾਲ ਕਰ ਦਈਏ ਸਾਂਝੇ।
ਹਾਂਜੀ, ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਗੁਰਲਾਲ ਦੇ ਸਕਰੀਨ ਤੇ ਚੱਲਣ ਡਏ ਆ। ਸੋ ਇਸੇ ਤਰ੍ਹਾਂ ਮਾਲ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ, ਕੋਈ 5-7 ਨਗ ਜਿਹੜੇ ਅਵੇਲੇਬਲ ਹੁੰਦੇ ਆ। ਸੋ ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਬਾਕੀ ਪਸ਼ੂ ਪਸੰਦ ਆਏ ਹੋਣਗੇ, ਬਾਕੀ ਰੇਟ ਪੜਤੇ ਦੇ ਨਾਲ ਹੀ ਗੱਲਬਾਤ ਬਣਨੀ ਹੁੰਦੀ ਆ, ਰੇਟ ਪੜਤਾ ਬੜਾ ਜਾਇਜ਼ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।